ੱਲੇ ਟਾਏ ਨਹੀਂ ਲਵੇ ਖੜ ਕੇ ਜ਼ਿੰਮੇਵਾਰੀ ਨਾਲ ਉਹ ਭਰਾਂ ਲੜਾਇਆ ਗਿਆ ਬਹੁਤ ਵੱਡਾ ਕ੍ਰਾਂਤਕ ਇਤਿਹਾਸ ਦੇ ਅੰਦਰ ਐ ਕਹੇ ਵੀ ਸਰਕਾਰ ਤੇ ਤੇ ਪੰਜਾਬ ਪੁਰਖ ਦੀ ਗੱਲ ਗੱਲ ਜਾਣ ਕਰਿਆ ਕਰ ਨਹੀਂ ਆ ਔਰ ਇਹ ਗੱਲ ਜਰੂਰ ਕਰ ਕਾਰਾਂ ਗੱਤੜੀਆਂ ਪੁੰਡੀਆਂ ਕਦੇ ਲੁੱਟ ਨਹੀਂ ਕਰਦੀਆਂ ਅੱਜ ਪੰਜਾਬ ਨੂੰ ਲੁੱਟਿਆ ਜਾ ਰਿਹਾ ਹੈ ਤੇ ਪੰਜਾਬ ਦੀ ਸਰਕਾਰ ਦਾ ਅੱਡੀ ਚੋਟੀ ਦਾ ਜੋਰ ਲੱਗਿਆ ਹੋਇਆ ਹੈ ਪੰਜਾਬ ਨੂੰ ਬਚਾਉਣ ਵਾਸਤੇ ਦੂਜੇ ਪਾਸੇ ਇੱਥੇ ਦਾ ਮੁੱਖ ਮੰਤਰੀ ਡਰਾਮੇबाजी ਕਰ ਰਹੇ ਹੈ ਚੰਦ ਘੜਾ ਕੇ ਦੀਵੇਂ ਨੂੰ ਕੂਕ ਬਾੜ ਕੇ ਜੰਗਲ 'ਚ ਅੱਗ ਬਜਾੜਦਿਆਂ ਕੰਗਾ ਕਰ ਰਿਹਾ ਕਹਿੰਦਾ ਮੈਂ ਨਸ਼ੇ ਦੀ ਵੱਡੀ ਮਹਿਮਤ ਹੋਰੀ ਹੋਈ ਹੈ ਜੀ ਦੇ ਉੱਤੇ ਪੰਜਾਬ ਦੀ ਪੁਲਿਸ ਨੇ ਖੁੱਲ੍ਹੀ ਛੁੱਟੀਆਂ ਜਾ ਕੇ ਜਿੰਦਾ ਮਰਜੀ ਮਕਾਨ ਢਾ ਲਿਓ ਕੋਈ ਨਹੀਂ ਰੋਕੂਗਾ ਪਰ ਖਿਆਲ ਕਰਨ ਵਾਲੀ ਗੱਲ ਹੈ ਪੰਜਾਬ ਦੇ ਲੋਕੋ ਇੱਕ ਐਡੀ ਵੱਡੀ ਕਤਾਨ ਦੀ ਕਿਸਾਰ ਜੁਨੀਆ ਇੱਕ ਪਾਗਰਾ ਹਨੇ ਮੁੱਖ ਮੰਤਰੀ ਦੇ ਟੇਬਲ ਤੇ ਰੱਖੀ ਤੇ ਪੁੱਛਿਆ ਗਿਆ ਵੀ ਆਹ ਕਿਤਾਬ ਦੇ ਵਿੱਚ ਸਦਾਗਰਾਂ ਦੇ ਨਾਂ ਦੇਖੋ ਤੁਸੀਂ ਕਿਹਦੇ ਉੱਤੇ ਪਰਚਾ ਦਿੱਤਾ ਜਵਾਬ ਸੀਗਾ ਕਹਿੰਦਾ 25000 ਬੰਦੇ ਤੇ ਪਰਚਾ ਦੇ ਦਿੱਤਾ ਪ੍ਰਧਾਨ ਜੀ ਨੇ ਪੁੱਛਿਆ ਵੀ 25000 ਦੀ ਗੱਲ ਨਹੀਂ ਕਰਦੇ ਜਿਹੜਾ ਤੇਰਾ ਨੌਜਵਾਨ ਨਸ਼ੇ ਕਰਨ ਬਿਮਾਰ ਹੋ ਚੁੱਕਿਆ ਹੈ ਉਹ ਨੂੰ ਨਾੜ ਦੀ ਨਾੜ ਸੀ ਤੁਸੀਂ ਛੇੜੂ ਵਿੱਚ ਡੱਕ ਦਿੱਤਾ ਸਾਥੀ ਆਦ ਡਾਕਰਾਂ ਦੀ ਗੱਲ ਕਰਦੇ ਆ ਪਥਰਾ ਤਿਆਂ ਦੇ ਅੱਜ ਸਟੇਟ ਦੇ ਉੱਪਰ ਵੀ ਉਹ ਸਦਾਕਰਾਂ ਤੇ ਕਦੋਂ ਪਰਚੇ ਹੋਣਗੇ ਤੇ ਕਦੋਂ ਨਾ ਦੇ ਕਰਤਾ ਹੈ ਜਾਣਗੇ ਜਈ ਮੁੱਖ ਮੰਤਰੀ ਸਾਹਿਬ ਐਨੀ ਤੇਰੀ ਨੱਤਾਂ ਦੇ ਵਿੱਚ ਤੇਰੀਆਂ ਦੁਕਾਨ ਨਹੀਂ ਵੀ ਉਹ ਸਦਾਕਰਾਂ ਦੇ ਘਰਾਂ ਨੂੰ ਤੇਰੀ ਜੇਸੀ ਵੀ ਮਸੀਨ ਬੱਜੇ ਜਾਂ ਤੇਰਾ ਪੁੱਤ ਪ੍ਰਸ਼ਾਸਨ ਉਹਨਾਂ ਦੇ ਕਰ ਤੱਕ ਬੰਜੇ ਕਿਉਂ ਵੱਡਾ ਤਾਣਾ ਵਾਣਾ ਜਿਹੜਾ 300 ਜੋੜਾ ਵਾਲਾ ਉਹ ਨੱਥੇ ਦਾ ਕੰਮ ਕਰ ਰਿਹਾ ਪੰਜਾਬ ਦੇ ਅੰਦਰ ਅੱਜ ਪੰਜਾਬ ਦੀ ਨੌਜਵਾਨੀ ਨੂੰ ਮਾਰ ਕੇ ਤੁਸੀਂ ਇੱਥੇ ਰਾਤ ਕਰਨਾ ਚਾਹੁੰਦੇ ਹੋ ਉਸ ਕੰਪਨੀਆ ਨੂੰ ਪੰਜਾਬ ਦੀ ਜਮੀਨਾਂ ਸਵਾਉਣ ਵਾਸਤੇ ਨੱਥੇ ਦਾ ਜਿਹੜਾ ਵੱਡਾ ਦਰਿਆ ਉਹ ਨੀਤੀ ਦੇ ਤਹਿਤ ਵਗ ਰਿਹਾ ਹੈ ਉਹ ਦਰਿਆ ਐਵੇਂ ਬੰਦ ਨਹੀਂ ਹੋਣਾ ਪੰਜਾਬ ਦੇ ਰੋਪੇ ਅੱਜ ਦਾ ਪੰਜਾਬ ਦੇ ਨੌਜਵਾਨ ਜਿਹੜੇ ਨੌਜਵਾਨਾਂ ਨੇ ਪੰਜਾਬ ਦੀ ਪਛਾਣ ਦਾ ਸਾਹਮਣੀ ਸੀ ਅੱਜ ਨਸ਼ੇ ਨਾਲ ਮਰ ਰਹੇ ਆ ਨਸ਼ੇ ਨਾਲ ਮਰਨੀ ਏ ਪੰਜਾਬ ਦੇ ਉੱਤੇ ਬਹੁਤ ਵੱਡਾ ਕਲੰਕਰ ਜਿਹੜਾ ਨਸ਼ੇ ਨੇ ਲਾਇਆ ਉਹ ਪੰਜਾਬ ਦੇ ਬਹਾਦਰ ਨੌਜਵਾਨਾਂ ਜਿਨ੍ਹਾਂ ਨੇ ਫੌਜਾਂ ਵਿੱਚ ਭਰਤੀ ਹੋ ਕੇ ਦੇਸ਼ ਦੀ ਰੱਖੀ ਕਰਦੀ ਸੀ ਅੱਜ ਤਾਰਾ ਬਦਲ ਲਈ ਮਜਬੂਰ ਨੇ ਕਾਗਜ਼ ਚੋਰੀ ਕਰ ਲਈ ਮਜਬੂਰ ਨੇ ਉਹ ਮੋਟਰਸਾਈਕਲ ਨਾ ਲੈ ਮਜਬੂਰ ਨੇ ਜੇ ਆਪ ਜਿਆਦੇ ਰਕੋ ਇਹ ਹਾਲ ਤਾਂ ਪੜਾ ਕਿੱਥੋਂ ਹੋਇਆ ਤੇ ਕੀ ਕਰੀਆਂ ਤੇ ਪਰਦੇ ਦੇ ਪਿੱਛੇ ਕੌਣ ਹੈ ਪਰਦੇ ਦੇ ਪਿੱਛੇ ਹਾਕਮ ਹਾਕਮ ਜਿਹੜਾ ਪੰਜਾਬ ਨਾਲ ਬੋਸਾ ਲੈ ਕੇ ਗੋਟਾ ਲੈ ਕੇ ਲੁੱਟ ਰਿਆ ਉਹ ਡਿਊਟੀ ਨਿਭਾਰੇ ਪੰਜਾਬ ਨੂੰ ਖਤਮ ਕਰਨ ਦੀ ਅੱਠ ਪੰਜਾਬ ਦੇ ਨੌਜਵਾਨਾਂ ਦੀ ਹਾਲਤ ਆ ਉਹ ਕੰਦੀਆਂ ਕਾਵਾਤਾਂ ਤੇ ਮਰਦੀਆਂ ਤੇ ਚੌਕ ਸੰਗਿਲਦੀਆਂ ਸੰਗ ਆ ਬੈਠੀਆਂ ਮਾਵਾਂ ਦੇ ਘਰ ਜਾੜ ਦਿੱਤੇ ਪੰਜਾਬ ਦੀਆਂ ਸਰਕਾਰ ਨੇ ਤੇ ਸੈਂਟਰ ਸਰਕਾਰ ਨੇ ਰਲ ਕੇ ਅੱਠ ਪੰਜਾਬ ਦੇ ਨਸ਼ੇ ਦਾ ਕਹਿਰ ਨਸ਼ੇ ਦਾ ਨਾਚ ਕਰ ਕਰ ਹੋ ਰਿਹਾ ਤੇ ਇੱਕ ਪਾਸੇ ਡਰਾਮਾ ਹੋ ਰਿਹਾ ਲੋਕਾਂ ਦੇ ਘਰ ਟਾਉਣ ਵਾਸਤੇ ਪੰਜਾਬ ਦੇ ਕਿਸਤ ਕਰਨ ਵਾਲੇ ਲੋਕ ਜੱਟਾਂ ਬੰਦਿਆਂ ਦੇ ਅੱਗੂ ਬੋਲ ਰਿਹਾ ਹੈ ਵੀ ਪੰਜਾਬ ਦੇ ਲੋਕ ਜਿਹੜੇ ਘੱਟ ਹੁੰਦਾ ਡਰਾਮਾ ਕਰ ਰਹੇ ਤੇ ਉਹਨਾਂ ਨਾਲ ਸਮੇਂ ਵਿੱਚ ਇਹ ਸਾਕੂਆਂ ਤੇ ਪਰਚੇ ਦੇ ਕੇ ਇਹਨਾਂ ਦੇ ਘਰ-ਘਰ ਤੱਕ ਪਹੁੰਚਣਗੇ ਇਹ ਨਸ਼ੇ ਵਾਲਿਆਂ ਦੇ ਘਰ ਨਹੀਂ ਪਾ ਰਹੇ ਇਹ ਪਹੁੰਚਣਗੇ ਇੱਥੇ ਜਿਹੜੇ ਆਫੇਸ ਦੀ ਲੜਾਈ ਲੜ ਰਹੇ ਆ ਅੱਜ ਸਭ ਤੋਂ ਵੱਡੇ ਅਤਵਾਦੀ ਦੇਸੇ ਤੌਰ ਤੇ ਇੱਥੇ ਦੇ ਕਿਸਾਨ ਮਜ਼ਦੂਰ ਚੋਤੀ ਦਾ 10 ਵਜੇ ਹੋਏ ਪੰਜਾਬ ਸਰਕਾਰ ਦਾ ਰਾਤ ਨੂੰ 3 ਵਜੇ ਪੰਜ ਬੰਦ ਕਰ ਦਿਆਂ ਦੋਵੇਂ ਬੱਚਾ ਕਿਸਾਨਾਂ ਕਰਾਂ ਦੇ ਆਗੂਤ ਜਾ ਕੇ ਉਹਨਾਂ ਨੂੰ ਕਿਰਪਾ ਕਰਨਾ ਕਿਰਪਾ ਕਰਕੇ ਛੇ ਜੰਦ ਕਰਨਾ ਇਹਨਾਂ ਨੂੰ ਪੁੱਛਣਾ ਹੋਵੇ ਉਹ ਕਿਰਪਾ ਕਰ ਜਿਹੜੇ ਕਰਨੇ ਸੀ ਉਹਨਾਂ ਨੂੰ ਛੋਟਾਂ ਦਿੱਤੀਆਂ ਹੋਈਆਂ ਜਿਹੜੇ ਸਲੁੱਟਣ ਦੀਆਂ ਅੱਜ ਅਮਰੀਕਾ ਵਰਗੇ ਦੇਸ਼ਾਂ ਦੀਆਂ ਕੰਪਨੀਆਂ ਇਹ ਤੇ ਦੇਸ਼ ਦੀ ਕਰਜ਼ੇ ਫੜ ਕੇ ਕਹਿ ਰਹੀਆਂ ਟੈਕਸ ਬੰਦ ਕਰੋ ਅਸੀਂ ਪੰਜਾਬ ਨੂੰ ਕਿਹੜਾ ਪੰਜਾਬ ਦੀ ਕਿਰਤ ਨੂੰ ਕਣੀ ਹੈ ਪੰਜਾਬ ਦੇ ਲੋਕੋ ਜੇ ਉਸ ਗੱਲ ਤੇ ਭਾਰਤ ਦੀ ਸਰਕਾਰ ਨੇ ਸਹਿਮਤ ਕਰ ਦਿੱਤੇ ਤੁਹਾਡੀ ਕਰ ਤਰੂਗੀ ਤੁਹਾਡੀ ਕਰ ਕਰੂਗੀ ਔਰ ਜਿਹੜੀ ਜੀਰੀ ਦੇ 1 ਜੂਨ ਦੀ ਗੱਲ ਕਰਦਾ ਉਹ ਮੰਡੀਆਂ ਚਲੂ ਕਿਉਂ ਮੰਡੀ ਨਾ ਨਹੀਂ ਕੋਈ ਚੀਜ਼ ਨਹੀਂ ਇਹਨਾ ਮੰਡੀਆਂ ਜੜਦੀਆਂ ਇੱਥੇ ਦੇ ਬਾਜ਼ਾਰ ਜਾੜਦੇ ਐ ਇੱਥੇ ਦੇ ਬਾਜ਼ਾਰ ਜਾੜ ਕੇ ਆਪ ਬਸਤੇ ਸ਼ਹਿਰ ਜਾੜ ਕੇ ਇਹਨਾਂ ਨੇ ਲੈ ਕੇ ਜ਼ਮੀਨਾਂ ਵੱਡੇ ਬਾਜ਼ਾਰ ਆਪਣੇ ਬਣਾ ਲਏ ਹੋਏ ਐ ਬਾਲ ਮਾਰਤਾ ਵਰਗੀਆਂ ਕੰਪਨੀਆਂ ਕਾਰਗਨ ਵਰਗੀਆਂ ਕੰਪਨੀਆਂ ਇੱਥੇ ਦੇ ਸੁੱਤੇ ਕਬਜ਼ਾ ਕਰਕੇ ਤੁਹਾਡੀਆਂ ਜ਼ਮੀਨਾਂ ਸਾਹਮਣੀਆਂ ਜਦੋਂ ਤੁਹਾਡੇ ਕੋਲ ਜ਼ਮੀਨਾਂ ਨਾਲੀਆਂ ਨਿਗਾ ਮਾਰਿਓ ਕੰਦੇ ਰੱਖ ਕੇ ਸੋਚਿਓ ਤੇ ਹਰ ਦਾ ਕਹ ਜੀ ਹੋਗੀ ਇਹ ਕਹਿੰਦੇ 70% ਲੋਕ ਇਹ ਦੁਖਬਰੀ ਦੇ ਸ਼ਿਕਾਰ ਹੋਣੇ ਚਾਹੀਦੇ ਆ ਸਾਡੇ ਸਾਹਮਣੇ ਹੋ ਕੇ ਲੜਨਾ ਸੱਕਣਾ ਸਟੇ ਫੈਕਟਰੀ ਖੜਾ ਹੋ ਚੁੱਕਿਆ ਹੈ ਪੰਜਾਬ ਦੇ ਲੋਕੋ